ਬਾ ਤੂੰ ਲੈ ਆ ਲੈ ਆ ਪੱਠੇ, ਮੈਂ ਸ਼ਾਮ ਨੂੰ ਜਾਵਾਂਗਾ ਲੈਣ ਹੁਣ। ਹਾਂਜੀ।
ਰੋਟੀ ਬਣਾਵਾਂ ਫਿਰ ਮੈਂ?
ਨਹੀਂ, ਰੋਟੀ ਅਜੇ ਭੁੱਖ ਹੈ ਨਹੀਂ ਰੋਟੀ ਦੀ, ਬਾਅਦ 'ਚ।
ਆਹੋ, ਭੁੱਖ ਕਿੱਥੋਂ ਹੋਣੀ ਅੱਜ, ਭੈਣ ਨੇ ਜੋ ਆਉਣਾ।
ਸਹੀ ਕਿਹਾ ਤੂੰ, ਅੱਜ ਤੇ ਦਿਲ ਬਹੁਤ ਖੁਸ਼ ਆ, ਕਿੰਨੇ ਦਿਨਾਂ ਬਾਅਦ ਭੈਣ ਨੇ ਆਉਣਾ ਵਾ। ਅੱਜ ਬਹੁਤ ਖੁਸ਼ ਆ ਮੈਂ ਕਿ ਭੈਣ ਨੇ ਆਣ ਕੇ ਰੱਖੜੀ ਬੰਨ੍ਹਣੀ ਮੇਰੇ।
ਚਲੋ ਵਧੀਆ ਵਧੀਆ, ਨਾਲੇ ਰੌਣਕ ਲੱਗ ਜੂਗੀ, ਦੀਦੀ ਹੁਣਾਂ ਨੇ ਆਉਣਾ।
ਹੂੰ, ਸਹੀ ਗੱਲ ਆ।
ਉਹ ਮੈਂ ਸੱਚ ਕੱਪੜੇ ਧੋਣੇ ਆ, ਸਫਾਈਆਂ ਵੀ ਕਰ ਲਾਂ।
ਆਹੋ ਆਹੋ, ਕਰ ਲਾ ਸਫਾਈਆਂ। ਆ ਲੈ ਆ ਕੱਪ ਨਾਲੇ। ਭੈਣ ਆ ਗਈ ਲੱਗਦਾ। ਨਿਮਰ।
ਹਾਂਜੀ ਹਾਂਜੀ।
ਭੈਣ ਆ ਗਈ ਬਾਈ ਘਰੇ। ਗਰਮੀ ਕਿੰਨੀ ਹੋਈ ਆ। ਨਿਮਰ, ਤੂੰ ਇਦਾਂ ਕਰ ਵੀ ਤੂੰ ਰੋਟੀ ਤਿਆਰ ਕਰ ਲਾ।
ਹਾਂਜੀ ਹਾਂਜੀ, ਬਣਾਉਣੀ ਆ ਮੈਂ ਰੋਟੀ।
ਤੇ ਮੈਂ ਨਾ ਇਦਾਂ ਕਰਦਾ ਵਾਂ, ਮੈਂ ਸਮੋਸੇ ਲੈ ਆਉਣਾ, ਪਹਿਲਾਂ ਸਮੋਸੇ ਖਵਾ ਦਾਂਗੇ, ਉਹ ਭੈਣ ਨੂੰ ਸਮੋਸੇ ਬਹੁਤ ਪਸੰਦ ਆ ਹਨਾ। ਇਦਾਂ ਕਰ ਲੈਨੇ ਆ। ਹੋਏ, ਖੁਸ਼ ਹੋਣਾ ਕਿਉਂ ਨਹੀਂ ਆ, ਇੰਨੇ ਚਿਰ ਬਾਅਦ ਅੱਜ ਭੈਣ ਨੇ ਆਉਣਾ ਰੱਖੜੀ ਬੰਨ੍ਹਣ। ਮੈਂ ਬਾਅਦ ਦਸ ਮਿੰਟ ਚ ਆ ਗਿਆ ਲੈ ਕੇ। ਆਹੋ, ਲੈ ਵੀ ਸਮੋਸੇ ਵੀ ਆ ਗਏ ਆ। ਨਿਮਰ, ਆਈ ਨਹੀਂ ਭੈਣ ਅਜੇ? ਆ ਲੈਣ ਦੇ ਮੈਂ ਸਮੋਸੇ ਗਰਮਾ ਗਰਮ। ਨਿਮਰ।
ਹਾਂਜੀ।
ਆਈ ਨਹੀਂ ਦੀਦੀ ਅਜੇ?
ਆਏ ਨਹੀਂ, ਮੈਂ ਵੀ ਦੇਖ ਕੇ ਆਈ ਆ, ਗੱਡੀ ਤਾਂ ਲੱਗੀ ਆ, ਪਤਾ ਨਹੀਂ ਕੀ ਚੱਕਰ ਪਿਆ, ਆਏ ਨਹੀਂ ਅਜੇ।
ਚੱਲ ਆ ਜਾਣਗੇ, ਮੈਂ ਸਮੋਸੇ ਲਿਆਂਦੇ ਸੀ।
ਠੀਕ ਹੈ ਠੀਕ ਹੈ।
ਆਹੋ, ਰੱਖਦਾ ਮੈਂ ਅੰਦਰ।
ਹਾਂਜੀ ਹਾਂਜੀ। ਆਈ ਨਹੀਂ ਦੀਦੀ ਤੇ ਰੱਖੜੀ ਕਿਹਲੇ ਬੰਨ੍ਹਣੀ ਆ, ਸ਼ਾਮਾਂ ਪੈਣ ਦੀਆਂ ਉਤੋਂ, ਪਤਾ ਨਹੀਂ।
ਨਹੀਂ ਗੱਲ ਕੀ, ਅਜੇ ਤੱਕ ਆਈ ਨਹੀਂ ਭੈਣ, ਸ਼ਾਮਾਂ ਪੈ ਗਈਆਂ। ਹਾਂ, ਸਮੋਸੇ ਵੀ ਠੰਡੇ ਹੋ ਗਏ। ਨਹੀਂ ਤਾਂ ਫੋਨ ਕਰਦਾ ਭੈਣ ਨੂੰ ਕਿ ਆਈ ਕਿਉਂ ਨਹੀਂ ਅਜੇ ਤੱਕ।
ਆਈ ਨਹੀਂ ਦੀਦੀ, ਸ਼ਾਮਾਂ।